ਆਵਾਜ਼ ਹੈ ਭਰਾ ਜੈਸੇ ਹੋ।
ਹੈਲੋ।
ਉਹ ਇੱਥੇ ਹੀ ਰਹਿਣੀ, ਜਾਣਾ ਕਿੱਥੇ ਆ? ਨਾ ਕਰ।
ਨਹੀਂ, ਸਾਈਡ ਤੇ, ਸਾਈਡ ਤੇ।
ਆਪਣੇ ਸਾਰੀਆਂ ਦੁਕਾਨਾਂ।
ਤੁਹਾਡਾ ਜਨਰੇਟਰ
ਦੇ ਅੰਦਰ 10% ਦਾ ਮਤਲਬ ਵੀ 1.5 ਤੋਂ ਪੌਣੇ ਲੱਖ ਜਿਹੜੀ ਪਾਪੂਲੇਸ਼ਨ ਦੀ ਅਸੀਂ ਮੈਪਿੰਗ ਕਰਨੀ ਆ। ਏਰੀਆ 'ਚ ਜਿੱਥੋਂ ਆਪਾਂ ਨੂੰ ਟੀਬੀ ਦੇ ਕੇਸਿਸ ਨਿਕਲਨੇ ਆ, ਹਸਪਤਾਲਾਂ 'ਚ ਟੀਬੀ ਦੇ ਕੇਸ ਡਿਟੈਕਟ ਵੀ ਹੋ ਰਹੇ ਆ, ਉਹਨਾਂ ਦਾ ਟ੍ਰੀਟਮੈਂਟ ਵੀ ਚੱਲ ਰਿਹਾ, ਉਹਨਾਂ ਦੇ ਟੈਸਟ ਵੀ ਹੋ ਰਹੇ ਆ। ਮਤਲਬ ਅਫੋਰਡੇਬਿਲਟੀ ਅਨੁਸਾਰ ਪ੍ਰਾਈਵੇਟ ਹਸਪਤਾਲਾਂ 'ਚ ਵੀ ਟੀਬੀ ਦਾ ਇਲਾਜ ਕਰਾ ਰਹੇ ਆ। ਤੇ ਇਹ ਕੰਪੇਨ ਦੀ ਕੀ ਲੋੜ ਪੈ ਗਈ? ਸੈਟਅਪ ਹੋ ਜੇ, ਬਟ ਟੀਬੀ ਦੇ ਕੇਸਿਸ ਦੀ ਜਿਹੜੀ ਡਿਟੈਕਸ਼ਨ ਵੱਧ ਨਹੀਂ ਹੋ ਸਕਦੀ। ਜਿਹੜੇ ਅਰਾਊਂਡ 40% ਟੀਬੀ ਦੇ ਕੇਸਿਸ ਡਿਟੈਕਸ਼ਨ ਨੂੰ ਉਹ ਅਸੀਂ ਇਸ ਕੰਪੇਨ 'ਚ ਲੱਭ ਕੇ, ਡਾਇਗਨੋਸ ਕਰਕੇ, ਕਿਉਂਕਿ ਹੁਣ 40% ਬਹੁਤ ਹੁੰਦੇ ਆ, ਆਪਾਂ ਨੂੰ ਤਾਂ 100 ਸਾਲ ਲੱਗ ਜਾਣਗੇ ਟੀਬੀ ਖਤਮ ਕਰਦੇ। ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਨੇ ਔਰ ਪੰਜਾਬ 25 ਤੱਕ ਆਪਾਂ ਟੀਬੀ ਨੂੰ ਖਤਮ ਕਰਨਾ, ਠੀਕ ਆ ਆਪਣਾ।
ਹਾਂ, MLA ਸਾਹਿਬ, ਅੱਜ ਫਲੈਗ ਆਫ ਕੀਤਾ ਗਿਆ ਵਾ 100 ਦਿਨ ਦਾ ਟੀਬੀ ਮੁਕਤ ਭਾਰਤ। ਕੀ ਇਹ ਪ੍ਰੋਜੈਕਟ ਆ, ਕੀ ਹੋਏਗਾ?
ਦੇਖੋ ਜੀ, ਸਾਡੇ ਦੇਸ਼ ਦੇ ਵਿੱਚ ਕਈ ਟੀਬੀ ਨਾਲ ਮੌਤਾਂ ਹੋ ਜਾਂਦੀਆਂ ਨੇ ਸਿਰਫ ਤੇ ਸਿਰਫ ਇੱਕ ਅਣਗਹਿਲੀ ਕਰਕੇ। ਅਸੀਂ ਇੱਕ ਅਭਿਆਨ ਸ਼ੁਰੂ ਕੀਤਾ ਹੈ ਵੀ ਇਹ ਬੱਸ ਜਿਹੜੀ ਹੈ ਪਿੰਡ ਪਿੰਡ ਜਾਊਗੀ, ਟੈਸਟ ਹੋਣਗੇ, ਜਿਹੜੇ ਜਿਹੜੇ ਵੀ ਪੇਸ਼ੈਂਟ ਨਜ਼ਰ ਆਉਣਗੇ, ਉਹਨਾਂ ਦਾ ਜਿਹੜਾ ਵਾ ਆਪਾਂ ਸਰਕਾਰ ਵੱਲੋਂ ਜਿਹੜਾ ਟ੍ਰੀਟਮੈਂਟ ਕੀਤਾ ਜਾਊਗਾ। ਇਹਦੇ ਵਿੱਚ ਬਤੌਰ ਮੈਂ ਹਰ ਪਿੰਡਾਂ ਦੇ ਸਰਪੰਚਾਂ ਨੂੰ ਵੀ ਬੇਨਤੀ ਕਰੂੰਗਾ ਵੀ ਤਗੜੇ ਹੋ ਕੇ ਮੋਹਤਬਾਰੀ ਆਪਣੀ ਵਰਤ ਕੇ ਆਪਣੇ ਪਿੰਡਾਂ ਦੇ ਜਿਹੜੇ ਤੁਹਾਨੂੰ ਕੋਈ ਲੱਗਦੇ ਨੇ, ਉਹਨਾਂ ਦਾ ਟ੍ਰੀਟਮੈਂਟ ਜ਼ਰੂਰ ਸ਼ੁਰੂ ਕਰਾਓ, ਉਹਨਾਂ ਦੇ ਟੈਸਟ ਵਗੈਰਾ ਕਰਾਓ।
ਕੀ ਲੱਗਦਾ, ਜਿਸ ਤਰੀਕੇ ਦੀ ਇਨਫੈਕਸ਼ਨ ਆ, ਅਗਰ ਭਾਰਤ ਮੁਕਤ ਹੁੰਦਾ ਵਾ ਤੇ ਕਿੰਨੇ ਕੁ ਲੋਕ ਇਸ ਬਿਮਾਰੀ ਤੋਂ ਬਚ ਸਕਣਗੇ ਜਾਂ 100 ਦਿਨ ਦੇ ਵਿੱਚ ਕਿੰਨੇ ਲੋਕਾਂ ਦਾ ਟ੍ਰੀਟਮੈਂਟ ਹੋ ਸਕੇਗਾ?
ਦੇਖੋ ਜੀ, ਜਿਹੜਾ ਤੇ ਇਸ ਬਿਮਾਰੀ ਨਾਲ ਜੂਝ ਰਿਹਾ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਵੀ ਉਹਨੂੰ ਪੁੱਛ ਕੇ ਦੇਖੋ ਵੀ ਉਹਦੇ ਦਿਲ ਤੇ ਜਾਂ ਉਹਦੇ ਤੇ ਕੀ ਬੀਤਦੀ ਹੈ। ਸਾਡੀ ਕੋਸ਼ਿਸ਼ ਇਹ ਆ ਵੀ ਇੱਥੋਂ ਤੱਕ ਕੋਈ ਪੇਸ਼ੈਂਟ ਜਿਹੜਾ ਸਾਡਾ ਪਹੁੰਚੇ ਨਾ, ਨੌਬਤ ਹੀ ਨਾ ਆਵੇ, ਵੀ ਸਟਾਰਟਿੰਗ ਹੀ ਜੇ ਕੋਈ ਸਾਨੂੰ ਦਿੱਕਤ ਨਜ਼ਰ ਆਉਂਦੀ, ਉਹਨੂੰ ਕਵਰ ਕਰਕੇ ਆਪਾਂ ਜਿਹੜਾ ਵੀ ਉਹਨੂੰ ਤੰਦਰੁਸਤ ਕਰੀਏ ਜੀ।
ਕਈ ਵਾਰ ਕੋਈ ਪੇਸ਼ੈਂਟ ਨਜ਼ਰ ਆਵੇ ਨਾ, ਤਾਂ ਉਹਦੇ ਆਪਣੇ ਹੀ ਉਹ ਤੋਂ ਦੂਰ ਹੋਣੇ ਸ਼ੁਰੂ ਹੋ ਜਾਂਦੇ ਆ, ਆਪਣੇ ਹੀ ਉਹ ਤੋਂ ਦੂਰੀਆਂ ਬਣਾ ਲੈਂਦੇ ਆ। ਉਹਨਾਂ ਲੋਕਾਂ ਨੂੰ ਕਹਿਣਾ?
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਵੀ ਜਿਹੜਾ ਬੰਦਾ ਦੁਖੀ ਹੁੰਦਾ, ਉਦੋਂ ਉਹਨੂੰ ਸਹਾਰੇ ਦੀ ਲੋੜ ਹੁੰਦੀ ਆ। ਠੀਕ ਹੈ, ਕਈ ਡਰਦੇ ਵੀ ਨੇ, ਪਰ ਆਪਣਾ ਅਗਲੇ ਨੂੰ ਮਹਿਸੂਸ ਨਾ ਹੋਣ ਦਿਓ, ਆਪਣਾ ਪ੍ਰੀਕਾਸ਼ਨ ਰੱਖ ਕੇ ਉਹਦਾ ਟ੍ਰੀਟਮੈਂਟ ਜਿਹੜਾ ਹੋਣ ਵਾਲਾ, ਉਹਦਾ ਸਾਥ, ਕਿਉਂਕਿ ਬਿਮਾਰ ਬੰਦੇ ਨੂੰ ਜੇ ਉਹਦਾ ਕੋਈ ਪਤਾ ਲੈਣ ਨਾ ਜਾਵੇ ਤੇ ਉਹ ਮਹਿਸੂਸ ਕਰਦਾ ਵੀ ਯਾਰ, ਫਲਾਣੇ ਨਾਲ ਮੇਰੀ ਨੇੜਤਾ ਜ਼ਿਆਦਾ ਸੀ, ਉਹ ਮੇਰਾ ਪਤਾ ਲੈਣ ਨਹੀਂ ਆਇਆ। ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ, ਸਾਡੇ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਹੈ। ਜਿਹੜਾ ਜ਼ਰੂਰਤਮੰਦ ਆ, ਉਹਦੇ ਨਾਲ ਚਟਾਨ ਬਣ ਕੇ ਖਲੋ।
ਇਸ ਬੱਸ ਦੇ ਵਿੱਚ ਕਿਹੜੀ ਕਿਹੜੀ ਟੀਮ ਮੌਜੂਦ ਰਹੇਗੀ?
ਬਰਾਬਰ ਸਾਡੀ ਮੈਡੀਕਲ ਦੀਆਂ ਟੀਮਾਂ ਰਹਿਣਗੀਆਂ ਜੀ, ਨਾਲ ਸਾਡੇ ਮੈਡੀਕਲ ਦਾ ਸਟਾਫ ਜਿਹੜਾ ਵਾ ਉਹ ਵੀ ਪਿੰਡਾਂ 'ਚ ਜਾਊਗਾ ਜੀ। ਸਾਰੀਆਂ ਤਕਰੀਬਨ ਆਪਾਂ ਇਹ ਕਹਿ ਸਕਦੇ ਵੀ ਦਫ਼ਤਰਾਂ 'ਚੋਂ ਆਪਾਂ ਉਠਾ ਕੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਘਰ ਘਰ ਤੱਕ ਪਹੁੰਚ।
ਸੋਸ਼ਲ ਸਾਹਿਬ, 100 ਦਿਨ
ਸਰ, ਅੱਜ ਦਾ ਪ੍ਰੋਗਰਾਮ ਜਿਹੜਾ ਹੈ?
ਅੱਜ ਦਾ ਜਿਹੜਾ ਪ੍ਰੋਗਰਾਮ ਇਹ ਹੈ ਵੀ ਸਾਰੇ ਆਲ ਓਵਰ ਇੰਡੀਆ ਦੇ ਵਿੱਚ ਹੀ 100 ਡੇਜ਼ ਟੀਬੀ ਕੈਂਪੇਨ ਸ਼ੁਰੂ ਹੋ ਰਹੀ ਹੈ। 100 ਡੇਜ਼ ਟੀਬੀ ਕੈਂਪੇਨ ਦੇ ਵਿੱਚ ਇਹ ਹੈ ਵੀ ਜਿਹੜੀ ਅੱਜ ਵੈਸੇ 7 ਨੂੰ ਜਿਹੜੀ ਹੈ ਇਹਨੂੰ ਲਾਂਚ ਕੀਤਾ ਜਾ ਰਿਹਾ, 7 ਦਸੰਬਰ ਨੂੰ ਲਾਂਚ ਹੋ ਰਹੀ ਹੈ। ਇਹਦੇ ਵਿੱਚ ਹੈ ਵੀ ਜਿਹੜੇ ਅਸੀਂ ਟੀਬੀ ਦੇ ਪੇਸ਼ੈਂਟ ਦੀ ਸਕਰੀਨਿੰਗ ਕਰਨੀ ਹੈ, ਵੀ ਜਿਹੜੇ ਮੋਸਟ ਵਲਨਰੇਬਲ ਪਾਪੂਲੇਸ਼ਨ ਹੈ, ਜਿਹਦੇ ਵਿੱਚ ਅਸੀਂ ਖਾਸ ਕਰਕੇ ਕਹੀਏ ਸਲਮ ਏਰੀਆਜ਼ ਨੇ, ਜਿਹੜੇ ਆਟੋਇਮਿਊਨ ਦੀ ਜਿਨ੍ਹਾਂ ਨੂੰ ਡੈਫੀਸ਼ੀਐਂਸੀ ਵਾਲੇ ਜਿਹੜੇ ਹੈਗੇ ਆ, ਜਿਹਨਾਂ ਨੂੰ ਡਿਸਆਰਡਰਸ ਨੇ, ਜਿੱਦਾਂ ਉਹਨਾਂ ਨੂੰ ਕੋਈ ਮੰਨ ਲਓ ਡਾਇਲਸਿਸ ਵਾਲੇ ਪੇਸ਼ੈਂਟ ਹੈ, ਕੋਈ ਡਾਇਬਟੀਜ਼ ਵਾਲੇ ਹੈ, ਕੋਈ ਬੀਪੀ ਵਾਲੇ ਹੈ, ਕੋਈ ਕਫ ਵਾਲੇ ਹੈ, ਔਰ ਜਿਹੜੇ ਸਾਡੇ ਮੋਰ ਦੈਨ 2 ਵੀਕਸ ਕਫ ਵਾਲੇ ਜਿਹੜੇ ਹੈਗੇ ਆ, ਉਹਨਾਂ ਦੇ ਸਪੂਟਮ ਐਗਜ਼ਾਮੀਨੇਸ਼ਨ ਵਾਸਤੇ ਔਰ ਟਰੂ ਨੈਟ ਤੇ ਸੀਬੀ ਨੈਟ ਸਾਡੀ ਮਸ਼ੀਨਸ ਹੈਗੀਆਂ, ਇੱਥੇ 6 ਜਗ੍ਹਾ ਤੇ ਸਾਡੀਆਂ ਲੱਗੀ ਦੀਆਂ, ਉਹਨਾਂ ਦੇ ਉੱਤੇ ਜਾ ਕੇ ਉਹਨਾਂ ਦਾ ਐਗਜ਼ਾਮੀਨੇਸ਼ਨ ਹੋਏਗਾ ਔਰ ਇਹਨਾਂ ਦੀ ਜਿਹੜੀ ਪੂਰੇ 100 ਡੇਜ਼ ਜਿਹੜੀ ਇਹਨਾਂ ਦੀ ਸਕਰੀਨਿੰਗ ਕੀਤੀ ਜਾਏਗੀ, ਤਾਂ ਕਿ ਜਿਹੜਾ ਆਪਣਾ ਸਾਰੇ ਜਿਹੜੇ ਸਟੇਟ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਜਿਹੜੀ ਆਪਣੀ ਟੀਬੀ ਨੂੰ ਜਿਹੜਾ ਐਲੀਮੀਨੇਟ ਕੀਤਾ ਜਾ ਸਕੇ। ਔਰ ਇੱਥੇ ਇਹ ਵੀ ਦੱਸਣ ਦੀ ਗੱਲ ਹੈ ਵੀ ਗੁਰਦਾਸਪੁਰ ਨੂੰ ਪਹਿਲੇ ਵੀ ਟੀਬੀ ਦੇ ਸੰਬੰਧ ਦੇ ਵਿੱਚ, ਐਲੀਮੀਨੇਸ਼ਨ ਦੇ ਸੰਬੰਧ ਵਿੱਚ ਵੀ ਸਟੇਟ ਵੱਲੋਂ, ਆਪਣੇ ਆਲ ਇੰਡੀਆ ਲੈਵਲ ਵੱਲੋਂ ਵੀ ਸਿਲਵਰ ਮੈਡਲ ਵੀ ਮਿਲ ਚੁੱਕਿਆ ਹੈ।
ਸਰ, ਇਹ ਗੱਡੀ ਦੇ ਵਿੱਚ ਕਿੰਨੀਆਂ ਟੀਮਾਂ ਰਹਿਣਗੀਆਂ, ਕਿਸ ਤਰ੍ਹਾਂ ਕੰਮ ਕਰਨਗੀਆਂ?
ਇਹ ਜਿਹੜੀ ਗੱਡੀ ਹੈ, ਇਹਦਾ ਬੇਸਿਕ ਮੋਟਿਵ ਤੇ ਜਿਹੜਾ ਹੈਗਾ, ਇਹ ਲੋਕਾਂ 'ਚ ਅਵੇਅਰਨੈਸ ਕਰੇਗੀ। ਜਿਹੜੇ ਸਾਡੇ ਸੀਐਚਓ ਨੇ, ਸਾਡੇ ਕੋਲ 200 ਤੋਂ ਜ਼ਿਆਦਾ ਸੀਐਚਓ ਜਿਹੜੇ ਬਾਹਰ ਕੰਮ ਕਰ ਰਹੇ ਆ, ਆਸ਼ਾ ਹਰ ਪਿੰਡ ਦੇ ਵਿੱਚ ਹੈ। ਆਸ਼ਾ ਜਿਹੜੀਆਂ ਸਾਰੇ ਘਰਾਂ ਦੇ ਵਿੱਚ ਜਾ ਕੇ ਜਿਹੜੀਆਂ ਵਲਨਰੇਬਲ ਨੇ, ਜਿਹੜੇ ਜ਼ਿਆਦਾ ਪ੍ਰੋਬਲਮ ਵਾਲੇ, ਕਫ ਵਾਲੇ ਆ, ਉਹਨਾਂ ਨੂੰ ਲਿਆਉਣਗੀਆਂ। ਉਹ ਫਿਰ ਸਾਡੇ CHO level ਤੇ ਆਉਣਗੇ। CHO level ਤੇ ਉਹਨਾਂ ਨੂੰ ਸਕਰੀਨ ਕਰਕੇ ਫਿਰ ਅੱਗੇ ਜਿਹੜੇ ਸਾਡੇ ਬਲਾਕ ਲੈਵਲ ਤੇ ਜਿਹੜੇ CHC hospitals ਹੈ ਔਰ ਜਿੱਥੇ ਜਿੱਥੇ ਇਹਨਾਂ ਦੇ ਟੈਸਟ ਹੋਏਗੀ, ਉੱਥੇ ਭੇਜਿਆ ਜਾਏਗਾ, ਤਾਂ ਕਿ ਇਹਨਾਂ ਦੇ ਵਿੱਚੋਂ ਡਿਟੈਕਟ ਕਰਕੇ ਇਹਨਾਂ ਦੀ ਟਾਈਮਲੀ ਟ੍ਰੀਟਮੈਂਟ ਜਿਹੜੀ ਸ਼ੁਰੂ ਕੀਤੀ ਜਾ ਸਕੇ।
ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਸ ਤਰ੍ਹਾਂ ਦੇ ਕਿੰਨੇ ਯੂਨਿਟ ਜਿਹੜੇ ਤਿਆਰ ਕੀਤੇ ਗਏ?
ਇਸ ਤਰ੍ਹਾਂ ਦੇ ਜਿਹੜੀ ਸਾਡੇ ਕੋਲ ਜਿਹੜੀ ਹੈਗੀ ਹੈ, ਦੇਖੋ, ਹਰ ਬਲਾਕ ਦੇ ਵਿੱਚ ਸਾਡੇ ਕੋਲ ਜਿਹੜੀਆਂ ਆਪਣੀਆਂ ਗੱਡੀਆਂ ਨੇ, ਐਂਬੂਲੈਂਸਿਸ ਨੇ, ਸਾਡੇ ਕੋਲ RBSK ਦੀ ਟੀਮਸ ਨੇ, ਉਹਨਾਂ ਦੀ ਗੱਡੀਆਂ ਹੁੰਦੀਆਂ। ਉਹ ਜਿੰਨੀਆਂ ਵੀ ਬਲਾਕਾਂ ਵਿੱਚ RBSK ਦੀਆਂ ਸਾਡੀਆਂ ਗੱਡੀਆਂ, ਉਹ ਸਾਰੇ ਜਾ ਕੇ ਸਾਰੇ ਸਾਰੇ ਜਗ੍ਹਾ ਤੇ ਜਾ ਕੇ, ਸਕੂਲਾਂ ਦੇ ਵਿੱਚ ਵੀ, ਹਰ ਜਗ੍ਹਾ ਜਾ ਕੇ, ਪਿੰਡਾਂ ਦੇ ਵਿੱਚ ਵੀ ਜਾ ਕੇ ਆਪਣੇ ਅਵੇਅਰਨੈਸ ਦੇਣ।
ਸਰ, ਜੇ ਟੀਬੀ ਪੋਜ਼ਿਟਿਵ ਪਾਇਆ ਜਾਂਦਾ, ਫਿਰ ਉਹਦਾ ਇਲਾਜ ਕਿਸ ਤਰ੍ਹਾਂ ਹੈ?
ਟੀਬੀ ਦਾ ਜਿਹੜਾ ਪੋਜ਼ਿਟਿਵ ਪਾਇਆ ਜਾਂਦਾ, ਜਿਸ ਤਰ੍ਹਾਂ ਪਹਿਲੇ ਹੀ ਹੈ, ਉਹਦਾ ਬਿਲਕੁਲ ਜਿਹੜੀ ਟ੍ਰੀਟਮੈਂਟ ਹੈ ਬਿਲਕੁਲ ਫ੍ਰੀ ਹੁੰਦੀ ਹੈ। ਪਹਿਲੇ ਗਵਰਨਮੈਂਟ ਆਫ ਇੰਡੀਆ ਵੱਲੋਂ ਸਪਲਾਈ ਆਉਂਦੀ ਹੈ, ਸਟੇਟ ਗਵਰਨਮੈਂਟ ਵੱਲੋਂ ਸਪਲਾਈ ਆਉਂਦੀ ਹੈ, ਉਹਨਾਂ ਦੀ ਬਿਲਕੁਲ ਟ੍ਰੀਟਮੈਂਟ ਜਿਹੜੀ ਹੈ ਸਾਰੀ ਦੀ ਸਾਰੀ ਜਿਹੜੀ ਹੈ ਫ੍ਰੀ ਹੁੰਦੀ ਹੈ। ਔਰ ਇਵਨ ਉਹਨਾਂ ਦੇ ਜਿਹੜੇ ਹੈਗੇ ਆ, ਗਵਰਨਮੈਂਟ ਵੱਲੋਂ ਇਹ ਵੀ ਹੈਗਾ ਵੀ ਪਰ ਮੰਥ ਉਹਨਾਂ ਨੂੰ ਪੈਸੇ ਵੀ ਮਿਲਦੇ ਆ, ਜਿਹੜੇ ਕਿ ਡਾਈਟ ਵਾਸਤੇ ਵੀ ਪ੍ਰੋਪਰ ਡਾਈਟ ਵੀ ਲਈ ਜਾ ਸਕੇ।
ਓਕੇ ਸਰ, ਅੱਜ ਦਾ ਇਹ ਪ੍ਰੋਗਰਾਮ ਆ, ਇਹ ਕਿੱਥੇ ਕਿੱਥੇ ਕੀਤਾ ਜਾਏਗਾ? ਕੀ ਪ੍ਰੋਗਰਾਮ ਹੈ?
ਸਰ, ਅੱਜ 100 ਡੇ ਜਿਹੜੀ ਹੈਗੀ ਹੈ ਤਪਦਿਕ ਦੇ ਅਗੇਂਸਟ, ਟੀਬੀ ਦੇ ਅਗੇਂਸਟ ਇੱਕ ਮੁਹਿੰਮ ਚੱਲ ਰਹੀ ਹੈ। ਇਹਦੇ ਵਿੱਚ ਅਸੀਂ ਅੱਜ ਸ਼ਿਵ ਕੁਮਾਰ ਬਟਾਲਵੀ ਆਡੀਟੋਰੀਅਮ ਵਿੱਚ ਸਾਡੇ ਡਿਸਟ੍ਰਿਕਟ ਲੈਵਲ ਦਾ ਫੰਕਸ਼ਨ ਚੱਲ ਰਿਹਾ ਵਾ, ਜਿਹਦੇ ਵਿੱਚ ਅਸੀਂ ਸਾਰੇ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ MLA ਸਾਹਿਬ ਵੀ ਆ ਰਹੇ ਨੇ, DC ਸਾਹਿਬ, SDM ਸਾਹਿਬ ਤੇ ਇਹਦੇ ਵਿੱਚ ਸਾਡੇ ਸਿਵਲ ਸਰਜਨ ਸਾਹਿਬ, DMC ਸਾਹਿਬ ਸਾਰੇ ਤੇ ਉਸ ਤੋਂ ਇਲਾਵਾ ਜਿਹੜੇ ਵੀ MPHW, male female ਸਾਰੇ, ਉਸ ਤੋਂ ਇਲਾਵਾ ਸੀ ਜਿਹੜੀ ਹੈਗੀ ਹੈ CHO, ਇਹ ਸਾਰਿਆਂ ਨੂੰ ਹੀ ਇਨਵੋਲਵ ਕੀਤਾ ਆ ਰਹੇ ਨੇ। ਇਹਦੇ ਵਿੱਚ ਤਪਦਿਕ ਦੇ ਬਾਰੇ, ਰੋਗ ਦੇ ਬਾਰੇ ਜਿਹੜੀ ਹੈਗੀ ਹੈ ਇੱਕ ਤੇ ਜਾਣਕਾਰੀ ਦਿੱਤੀ ਕਿ ਕਿੰਨਾ ਕਿੰਨਾ ਤਰੀਕਿਆਂ ਨਾਲ ਫੈਲਦਾ ਹੈ ਔਰ ਇਹਨਾਂ ਦੇ ਬਚਾਅ ਦੇ, ਪ੍ਰੀਵੈਂਸ਼ਨ ਦੇ ਕੀ ਜਿਹੜੇ ਹੈਗੇ ਨੇ, ਇਹਦੇ ਬਾਰੇ ਜਾਣਕਾਰੀ ਦਿੱਤੀ ਜਾਏਗੀ। ਤੇ ਇਹ ਕੰਪੇਨ ਦਾ ਅੱਜ ਆਗਾਜ਼ ਹੈ ਤੇ ਅੱਜ ਇੱਕ ਇੱਥੋਂ ਹਰੀ ਝੰਡੀ ਦੇ ਨਾਲ ਇੱਕ ਜਿਹੜੀ ਸਾਡੀ ਇਹ MMU ਜਿਹੜੀ ਹੈਗੀ ਆ, ਇਹਨੂੰ ਰਵਾਨਾ ਕੀਤਾ ਜਾਏਗਾ ਤੇ ਇੱਕ ਸੁਨੇਹਾ ਹੈ ਕਿ ਅਸੀਂ ਇਹ ਵਾਲੇ ਅਗਲੇ 100 ਦਿਨਾਂ ਵਿੱਚ ਹਰ ਤਰੀਕੇ ਨਾਲ ਜਿਹੜੀ ਹੈਗੀ ਹੈ ਟੀਬੀ ਦੇ ਕੇਸਾਂ ਨੂੰ ਲੱਭ ਕੇ, ਉਹਨਾਂ ਦੀ ਸਕਰੀਨਿੰਗ ਕਰਕੇ, ਫਿਰ ਉਹਨਾਂ ਦੇ ਐਕਸ-ਰੇ ਜਾਂ CBNAAT ਜਾਂ ਹੋਰ ਟੈਸਟ ਕਰਕੇ ਔਰ ਜਿਹੜੇ ਮਰੀਜ਼ਾਂ ਨੂੰ ਅਸੀਂ ਲੱਭ ਕੇ ਤਾਂ ਉਹਨਾਂ ਨੂੰ ਇਹਦਾ ਟ੍ਰੀਟ ਕੀਤਾ ਜਾ ਸਕੇ।
ਸਰ, ਇਹ ਅਰਬਨ ਤੇ ਪੇਂਡੂ
ਇਹ ਪੂਰੀ ਡਿਸਟ੍ਰਿਕਟ, ਮਤਲਬ ਸਾਡੀ ਇੱਕ ਪਾਇਲਟ ਡਿਸਟ੍ਰਿਕਟ ਵਿੱਚ ਇੱਕ ਡਿਸਟ੍ਰਿਕਟ ਚੁਣੀ ਗਈ ਹੈ ਐਂਡ ਪੂਰੀ ਡਿਸਟ੍ਰਿਕਟ ਦੇ ਵਿੱਚ, ਭਾਵੇਂ ਪਿੰਡ ਹੈ ਭਾਵੇਂ ਸ਼ਹਿਰ ਹੈ, ਸਾਰਿਆਂ ਦਾ ਇੱਕ ਸਾਂਝਾ
ਕਿੰਨੇ ਕਿੰਨੇ ਦਿਨ ਲੱਗਣਗੇ ਟੋਟਲ?
ਇਹ 100 ਡੇ ਕੰਪੇਨ ਹੈ, 100 ਦਿਨਾਂ ਦੀ campaign. Thank you very much.